ਲੈ ਬਈ, ਅੱਜ ਆਪਾਂ ਕੋਠੇ ਚੱਕ ਭਾਗ ਸਿੰਘ ਵਾਲੇ ਖੜੇ ਸੀ ਹਨਾ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੇ ਪਿੰਡ ਢਿੱਲਵਾਂ ਕਲਾਂ ਦੇ ਵਿੱਚ ਅੱਗ ਲੱਗਣੇ ਕਰਕੇ ਕਈ ਕਿਸਾਨ ਭਰਾਵਾਂ ਦੀ ਜਿਹੜੀ ਇਹ ਫਸਲ ਨੁਕਸਾਨੀ ਗਈ ਆ ਨਾ, ਤੇ ਅੱਜ ਉਹਦੀ ਬਾਬਤ ਪਹਿਲਾਂ ਅਸੀਂ ਕੋਠੇ ਰਾਮਸਰ ਗਏ ਸੀ, ਫਿਰ ਕੱਲ ਪਿੰਡ ਦੀ ਵਾਰੀ ਸੀ ਤੇ ਅੱਜ ਅਸੀਂ ਆਏ ਆ ਕੋਠੇ ਚੱਕ ਭਾਗ ਸਿੰਘ ਵਾਲੇ। ਬਹੁਤ ਵਧੀਆ ਹੰਗਾਰਾ ਮਿਲਿਆ ਬਾਈ। ਇੱਥੋਂ ਦੇ ਸਰਪੰਚ ਅਮਨਦੀਪ ਸਿੰਘ ਨੇ ਆਪ ਲੱਗ ਲੱਗ ਕੇ ਹਨਾ ਬਾਈ ਗੱਟੇ ਭਰ ਭਰ ਕੇ ਟਰਾਲੀ ਦੇ ਵਿੱਚ ਸਿੱਟੇ ਆ। ਇਹੋ ਜਿਹੇ ਪਿੰਡ ਹੁੰਦੇ ਆ ਬਾਈ, ਉਹ ਦੱਸ ਦਿੰਦੇ ਆ ਯਾਰ ਜੇ ਕੋਈ ਵੀ ਪਿੰਡ ਦੇ ਮੁਸੀਬਤ ਆਉਂਦੀ ਆ, ਅਸੀਂ ਉਹਨਾਂ ਦੇ ਨਾਲ ਖੜੇ ਆ ਹਨਾ। ਤੇ ਬਾਕੀ ਇਧਰ ਚੇਅਰਮੈਨ ਸਾਹਿਬ ਖੜੇ ਆ ਤੇ ਰਾਜੂ ਢਿੱਲੋਂ ਬਾਈ ਸਰਪੰਚ ਸਾਹਿਬ ਖੜੇ, ਇਧਰ ਬਾਈ ਅਮਨਦੀਪ ਸਰਪੰਚ ਸਾਹਿਬ ਖੜੇ ਹਨਾ। ਤੇ ਬਾਈ ਸਤਿ ਸ੍ਰੀ ਅਕਾਲ ਚੇਅਰਮੈਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਤੁਸੀਂ ਇੱਥੇ ਪਹੁੰਚੇ ਮਤਲਬ ਤੇ ਕਿਵੇਂ ਹੰਗਾਰਾ ਮਿਲਿਆ ਲੋਕਾਂ ਦਾ?
ਬਹੁਤ ਚੰਗਾ ਹੰਗਾਰਾ ਅੱਜ ਜਿਹੜਾ ਸਾਨੂੰ ਇੱਥੇ ਮਿਲਿਆ। ਸਾਡੇ ਸਰਪੰਚ ਸਾਹਿਬ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਹੀ ਸਾਡੇ ਨੌਜਵਾਨ ਸਰਪੰਚ ਬਣੇ ਆ ਤੇ ਉਹ ਨੌਜਵਾਨੀ ਵਾਲੇ ਕੰਮ ਵੀ ਕਰ ਰਹੇ ਆ। ਜਿਸ ਤਰ੍ਹਾਂ ਸਾਡੇ ਨਗਰ ਤੇ ਪਿੰਡ ਤੇ ਬਿਪਤਾ ਪਈ ਆ ਤੇ ਹੁਣ ਸਾਰਾ ਪਿੰਡ ਰਲ ਮਿਲ ਕੇ ਇਸ ਬਿਪਤਾ ਨੂੰ ਕੱਢਣ ਲਈ ਸਾਡੇ ਨਾਲ ਲੱਗਿਆ ਹੋਇਆ। ਸਾਡੇ ਸਰਪੰਚ ਸਾਹਿਬ ਨੇ ਖੁਦ ਸਾਰੇ ਘਰ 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 ਜਾ ਕੇ ਆਪ ਗੱਟੇ ਚੱਕ ਕੇ ਜਿਹੜਾ ਨਾਲ ਲੱਗ ਕੇ ਉਹ ਟਰਾਲੀ ਸਾਡੀ ਜਿਹੜੀ ਭਰਤੀ ਹੈ। ਅੱਜ ਸਾਨੂੰ ਤੀਜਾ ਦਿਨ ਹੋ ਗਿਆ। ਸੋ ਬੜਾ ਚੰਗਾ ਹੰਗਾਰਾ ਸਾਨੂੰ ਲਗਾਤਾਰ ਜਿਹੜਾ ਉਹ ਮਿਲ ਰਿਹਾ। ਸੋ ਜਿਹੜੇ ਪਿੰਡਾਂ 'ਚ ਰਹਿੰਦੇ ਆ ਸਾਡੇ ਆਸੇ-ਪਾਸੇ ਦੇ ਪਿੰਡਾਂ 'ਚ, ਉਹ ਵੀ ਅਸੀਂ ਨਾਲ ਜਾ ਕੇ ਕਰ ਲਾਂਗੇ। ਸਾਡੇ ਨਾਲ ਲੱਗਦਾ ਹੈ ਪਿੰਡ ਸਿਵੀਆਂ ਦੇ ਸਰਪੰਚ ਸਾਹਿਬ ਵੀ ਪਹੁੰਚ ਗਏ ਨੇ ਸਾਡੇ ਨਾਲ। ਸੋ ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਸੋ ਰਲ ਮਿਲ ਕੇ ਇਸੇ ਤਰ੍ਹਾਂ ਜਿਹੜਾ ਉਹ ਵਿਚਾਰੇ ਜਿਹੜੇ ਘਰਾਂ ਦੇ ਜਿਨ੍ਹਾਂ ਦਾ ਠੇਕੇ ਤੇ ਵਾਹਣ ਸੀ ਉਹ ਚਲਾ ਗਿਆ, ਸੋ ਉਹਨਾਂ ਦੇ ਖਾਣ ਜੋਗੀ ਕਣਕ ਜਿਹੜੀ ਆ ਉਹ ਵੀ ਹੋ ਜਾਣੀ ਆ। ਹੋਰ ਵੀ ਸਾਰੀ ਸੰਗਤ ਜਿਹੜੇ ਉਹ ਮਾਇਆ ਦੀ ਵੀ ਸੇਵਾ ਕਰ ਰਹੀ ਹੈ। ਸੋ ਇਸੇ ਤਰ੍ਹਾਂ ਰਲ ਮਿਲ ਕੇ ਜਿਹੜੀ ਇਹ ਸਾਰਾ ਅਸੀਂ ਪੂਰਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰਿਆਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਹਨਾ। ਸਤਿ ਸ਼੍ਰੀ ਅਕਾਲ ਬਾਈ ਸਰਪੰਚ ਸਾਹਿਬ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਬਹੁਤ
ਤੇ ਬਾਈ ਜੀ ਆਪਣੇ ਪਿੰਡੋਂ ਵੀ ਸਹਿਯੋਗ ਜਾਨੀ ਬਾਈ ਜੀ ਨੇ ਦੱਸਿਆ ਨਾ ਪੂਰਾ ਮਿਲ ਰਿਹਾ, ਜਾਨੀ ਪਿੰਡ ਦੱਸ ਦਿੰਦੇ ਆ ਬਾਈ ਅਸੀਂ ਤੁਹਾਡੇ ਨਾਲ ਖੜੇ ਆ, ਚਾਹੇ ਆਪਣੇ ਇੱਕ ਪਿੰਡ ਦੇ ਮੁਸੀਬਤ ਆਏ, ਸਾਰੇ ਪਿੰਡ ਨੇੜੇ ਨੇੜੇ ਦੇ ਸਾਥ ਪੂਰਾ ਦਿੰਦੇ ਆ ਜੀ ਹਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂ ਹਾਂਜੀ ਹਾਂਜੀ ਬਾਈ ਜੀ ਦੇ ਰਿਹਾ, ਸਾਡਾ ਪਿੰਡ ਵੀ ਬਹੁਤ ਵਧੀਆ ਸਹਿਯੋਗ ਦੇ ਰਿਹਾ ਜੀ।
ਹਾਂਜੀ ਹਾਂਜੀ ਬਾਈ,
ਵਧੀਆ ਉਗਰਾਹੀ ਹੋ ਗਈ, ਵਧੀਆ ਕਣਕ ਇਕੱਠੀ ਹੋ ਗਈ ਹੈ ਜੀ।
ਹਾਂਜੀ
ਉਹ ਚੇਅਰਮੈਨ ਸਾਹਿਬ ਨੂੰ ਮਿਲਣ ਆਏ ਸੀਗੇ ਵੀ ਪੁੱਛਦੇ ਵੀ ਆਪਾਂ ਜਿ- ਜਿਨ੍ਹਾਂ ਦੇ ਅੱਗ ਲੱਗੀ ਅਸੀਂ ਉਹਨਾਂ ਨੂੰ ਹੈਲਪ ਕਰ ਸਕੀਏ ਜੀ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ
ਤੇ ਇੱਕ ਤਾਂ ਹੁੰਦਾ ਅਗਲਾ ਯਾਰ ਘਰੇ ਟਿਕ ਕੇ ਬਹਿ ਜਾਂਦਾ, ਬਾਈ ਨਹੀਂ ਉਦੋਂ ਦੇ ਨਾਲ ਤੁਰੇ ਫਿਰਦੇ ਆ ਬਾਈ ਹਨਾ।
ਹਾਂਜੀ ਬਿਲਕੁਲ ਜੀ, ਬਹੁਤ ਬਹੁਤ ਹਿੰਮਤ ਕਰ ਰਹੇ ਨੇ ਬਾਈ ਚੇਅਰਮੈਨ ਸਾਹਿਬ ਸਾਡੇ।
ਤੇ ਇੰਨੇ ਨਾਲ ਜਿੰਨਾ ਵਿਚਾਰੇ ਦੀ ਕਣਕ ਨੁਕਸਾਨੀ ਗਈ ਆ ਉਹਨਾਂ ਨੂੰ ਵੀ ਹੌਸਲਾ ਮਿਲਦਾ ਬਾਈ ਕਿਤੇ ਨਾ ਕਿਤੇ ਯਾਰ, ਨਹੀਂ ਤਾਂ ਅਗਲਾ ਕਹਿੰਦਾ ਯਾਰ ਕੋਈ ਹੋਰ ਨਹੀਂ ਰਿਹਾ, ਅਗਲਾ ਦਿਲ ਹੀ ਟੁੱਟ ਜਾਂਦਾ ਬਾਈ ਯਾਰ, ਮੁੱਕ ਦੀ ਗੱਲ ਹਨਾ ਭਰਾ।
ਹਾਂਜੀ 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 ਦਿਲ ਟੁੱਟ ਜਾਂਦਾ ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ, ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਬਾਈ ਅਮਨਦੀਪ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਤੁਸੀਂ ਅੱਜ ਨਾਲ ਲੱਗ ਲੱਗ ਕੇ ਹਨਾ, ਜਿਵੇਂ ਸਿਰ ਤੇ ਚੱਕ ਚੱਕ ਕੇ ਬਾਈ ਗੱਟੇ ਬਾਈ ਨੇ ਸਿੱਟੇ, ਤੁਹਾਡਾ ਬਹੁਤ ਯੋਗਦਾਨ ਰਿਹਾ ਬਾਈ ਅੱਜ ਯਾਰ, ਮੁੱਕ ਦੀ ਗੱਲ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਸਾਰੇ ਨਗਰ ਦਾ ਸਹਿਯੋਗ ਸੀਗਾ ਜੀ, ਬਾਕੀ ਸਾਰਾ ਰਲ ਮਿਲ ਰਲ ਮਿਲ ਕੇ ਭਰਾਵਾਂ ਨੇ ਕੀਤਾ ਉਪਰਾਲਾ ਜੀ ਅਤੇ ਲੋੜਵੰਦ ਸਭ ਕੀਤਾ ਜੀ। ਧੰਨਵਾਦ।
ਬਹੁਤ ਧੰਨਵਾਦ ਸਰ ਚੇਅਰਮੈਨ ਸਾਹਿਬ ਦਾ, ਜਿਹਨੇ
ਸਤਿ ਸ਼੍ਰੀ ਅਕਾਲ।
ਹਾਂ ਜੀ, ਹਾਂ ਜੀ,
ਸਹਿਯੋਗ ਕਰਕੇ ਸਾਰੇ ਨਗਰਾਂ ਨੂੰ ਨਾਲ ਲੈ ਕੇ ਕਣਕ ਇਕੱਠੀ ਕਰ ਰਿਹਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਸਤਿ ਸ਼੍ਰੀ ਅਕਾਲ।
ਰਾਜੂ ਸਰਪੰਚ ਦਾ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਬਹੁਤ ਸ਼ੁਕਰਾਨਾ ਨਾ ਕਰਦੇ ਹਾਂ ਅਸੀਂ, ਇਹਨੇ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਚੰਗੀ ਗੱਲ ਹੈ ਜੀ।
ਸਹੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।